ਹਾਂਜੀ ਦੋਸਤੋ, ਜੇ ਜੇ ਹੋਮ ਸੇਲ ਮਾਰਕੀਟ ਦੇਖ ਰਹੇ ਸਾਰੇ ਹੀ ਭੈਣ ਭਰਾਵਾਂ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਬਹੁਤ ਹੀ ਵਧੀਆ ਸਿੰਗਲ ਸਟੋਰੀ ਘਰ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੋਏ ਹਾਂ ਜੀ। ਇਹ ਮਕਾਨ ਜੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਜੀ, ਮਕਾਨ ਮਾਲਕਾਂ ਨੇ ਵੇਚਣਾ ਹੈ। ਸੋ ਬਹੁਤ ਹੀ ਘੱਟ ਰੇਟ ਦੇ ਉੱਪਰ ਇਹ ਮਕਾਨ ਵੇਚਿਆ ਜਾਣਾ ਜੀ ਮਾਲਕਾਂ ਵੱਲੋਂ। ਸਿੰਗਲ ਸਟੋਰੀ ਘਰ ਹੈ ਜੀ। ਇਹ ਘਰ ਬਣਿਆ ਹੋਇਆ ਦੋਸਤੋ ਲੁਧਿਆਣਾ ਜ਼ਿਲ੍ਹਾ ਦੇ ਵਿੱਚ, ਸੋ ਪਿੰਡ ਕੈਲਪੁਰ ਬੜੈਚ ਨੇੜੇ ਸ਼ਹਿਰ ਮੁੱਲਾਪੁਰ ਤਾਖਾਂ, ਜ਼ਿਲ੍ਹਾ ਲੁਧਿਆਣਾ। ਸੋ ਬਹੁਤ ਹੀ ਵਧੀਆ ਲੋਕੇਸ਼ਨ ਦੇ ਉੱਪਰ ਇਹ ਘਰ ਬਣਿਆ ਹੋਇਆ ਜੀ। ਇੱਕ ਸੌ ਉਣਹੱਤਰ ਗਜ ਜਗ੍ਹਾ ਦੇ ਵਿੱਚ ਇਹ ਤਿੰਨ ਬਿਸਵੇ ਤੋਂ ਛੇ ਗਜ ਘੱਟ ਜਗ੍ਹਾ ਹੈ ਜੀ, ਜਿਸ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ। ਰਜਿਸਟਰੀ ਵਾਲੀ ਕੋਠੀ ਹੈ ਜੀ। ਕੋਠੀ ਬਿਲਕੁਲ ਜੋ ਇਹ ਸਿੰਗਲ ਸਟੋਰੀ ਨਵੀਂ ਪਾਈ ਹੈ ਜੀ ਮਾਲਕਾਂ ਨੇ। ਅਜੇ ਦੋ ਸਾਲ ਹੋਏ ਨੇ ਜੀ ਕੋਠੀ ਪਾਈ ਨੂੰ। ਮਕਾਨ ਮਾਲਕਾਂ ਦੀ ਮਜਬੂਰੀ ਹੈ ਜੀ, ਜਿਸ ਕਰਕੇ ਮਾਲਕ ਆਪਣੇ ਘਰ ਨੂੰ ਸੇਲ ਕਰ ਰਹੇ ਨੇ, ਕਿਉਂਕਿ ਮਕਾਨ ਮਾਲਕਾਂ ਨੇ ਬਾਹਰ ਕਿਸੇ ਫੋਰਨ ਕੰਟਰੀ ਦੇ ਵਿੱਚ ਸੈਟਲ ਹੋਣਾ ਜੀ। ਸੋ ਇਸ ਕਰਕੇ ਹੀ ਬਹੁਤ ਘੱਟ ਰੇਟ ਦੇ ਉੱਪਰ ਜੋ ਮਕਾਨ ਇਸ ਸੇਲ ਕਰ ਰਹੇ ਨੇ ਜੀ ਮਾਲਕ। ਸੋ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ ਜੀ, ਘਰ ਨੂੰ ਫਰੰਟ ਸਾਈਡ ਤੋਂ ਜੋ ਗਲੀ ਲੱਗਦੀ ਹੈ ਜੀ, ਤਕਰੀਬਨ ਦਸ ਤੋਂ ਪੰਦਰਾਂ ਫੁੱਟ ਚੌੜਾ ਜੋ ਰਸਤਾ ਹੈ ਜੀ ਘਰ ਨੂੰ ਲੱਗਦਾ। ਜੋ ਘਰ ਫਰੰਟ ਸਾਈਡ ਤੇ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਤਕਰੀਬਨ ਦਸ ਤੋਂ ਗਿਆਰਾਂ ਫੁੱਟ ਜੋ ਮੇਨ ਗੇਟ ਚੌੜਾ ਜੀ ਘਰ ਦਾ ਰੱਖਿਆ ਗਿਆ। ਸੋ ਸਿੰਗਲ ਸਟੋਰੀ ਘਰ ਹੈ ਜੀ, ਪੂਰਾ ਪੱਕਾ ਘਰ ਹੈ ਦੋਸਤੋ। ਇਹ ਬਹੁਤ ਘੱਟ ਰੇਟ ਦੇ ਉੱਪਰ ਮਕਾਨ ਮਾਲਕਾਂ ਵੱਲੋਂ ਇਹ ਘਰ ਸੇਲ ਕਰਨਾ ਹੈ ਜੀ। ਕਿਸੇ ਵੀ ਭੈਣ ਭਰਾ ਨੂੰ ਇਹ ਘਰ ਪਸੰਦ ਆਉਂਦਾ ਹੈ ਜੀ, ਤਾਂ ਮਾਲਕਾਂ ਦਾ ਜੋ ਮੋਬਾਈਲ ਨੰਬਰ ਹੈ ਪੀਲੀ ਪੱਟੀ ਦੇ ਵਿੱਚ ਸਕਰੀਨ ਤੇ ਚੱਲ ਰਿਹਾ ਜੀ। ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰਕੇ ਇਸ ਘਰ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ ਤੇ ਘਰ ਨੂੰ ਖਰੀਦ ਸਕਦੇ ਹੋ ਜੀ। ਸੋ ਸਭ ਤੋਂ ਪਹਿਲਾਂ ਫਰੰਟ ਦੇ ਵਿੱਚ ਬਹੁਤ ਵਧੀਆ ਖੁੱਲ੍ਹਾ ਡੁੱਲਾ ਵਿਹੜਾ ਆਉਂਦਾ ਹੈ ਜੀ। ਪੂਰਾ ਵਿਹੜੇ ਦੇ ਵਿੱਚ ਪੱਕਾ ਫਰਸ਼ ਲੱਗਿਆ ਹੋਇਆ ਦੋਸਤੋ, ਤੇ ਇੱਕ ਸਾਈਡ ਟਾਇਲਟ ਤੇ ਬਾਥਰੂਮ ਬਣੇ ਹੋਏ ਨੇ ਜੀ। ਸੋ ਅੰਦਰ ਚੱਲਦੇ ਹਾਂ ਜੀ ਘਰ ਦੇ। ਲੌਬੀ ਦਾ ਏਰੀਆ ਤੁਸੀਂ ਦੇਖ ਸਕਦੇ ਹੋ ਕਿੰਨਾ ਖੁੱਲ੍ਹਾ ਡੁੱਲਾ ਜੀ। ਪੂਰੇ ਘਰ ਦੇ ਵਿੱਚ ਪੱਕਾ ਜੋ ਸੀਮੈਂਟ ਦਾ ਫਰਸ਼ ਲੱਗਿਆ ਹੋਇਆ ਦੋਸਤੋ। ਘਰ ਦੇ ਵਿੱਚ ਜਿੰਨਾ ਵੀ ਬਿਜਲੀ ਦਾ ਕੰਮ ਹੈ ਜੀ, ਪਾਣੀ ਦਾ ਕੰਮ ਹੈ, ਸਾਰਾ ਮਾਲਕਾਂ ਵੱਲੋਂ ਬਹੁਤ ਵਧੀਆ ਕਰਵਾਇਆ ਗਿਆ ਜੀ। ਸੋ ਲੌਬੀ ਦਾ ਏਰੀਆ ਤੁਸੀਂ ਦੇਖ ਸਕਦੇ ਹੋ ਜੀ, ਕਿੰਨਾ ਖੁੱਲ੍ਹਾ ਡੁੱਲਾ ਲੌਬੀ ਦਾ ਏਰੀਆ ਜੀ। ਸੋ ਘਰ ਦੀ ਛੱਤ ਵੀ ਪੱਕੀ ਹੈ ਜੀ, ਫਰਸ਼ ਲੱਗਿਆ ਹੋਇਆ, ਵਧੀਆ ਜੰਗਲੇ ਜੋ ਮਾਲਕਾਂ ਵੱਲੋਂ ਬਣਵਾਏ ਗਏ ਨੇ ਜੀ ਘਰ ਦੀ ਛੱਤ ਦੇ ਉੱਪਰ, ਤੇ ਪੱਕੀਆਂ ਪੌੜੀਆਂ ਨੇ ਜੀ। ਸੋ ਜਿੰਨਾ ਵੀ ਗੇਟ ਗਰਿੱਲਾਂ ਦਾ ਕੰਮ ਹੈ ਜੀ, ਬਹੁਤ ਵਧੀਆ ਕਰਵਾਇਆ ਹੋਇਆ ਮਾਲਕਾਂ ਨੇ। ਮਾਲਕਾਂ ਦਾ ਜੋ ਮੋਬਾਈਲ ਨੰਬਰ ਹੈ ਦੋਸਤੋ, ਸਕਰੀਨ ਤੇ ਚੱਲ ਰਿਹਾ ਜੀ ਪੀਲੀ ਪੱਟੀ ਦੇ ਵਿੱਚ। ਬਾਕੀ ਰੇਟ ਦੀ ਜੋ ਵੀ ਜਾਣਕਾਰੀ ਹੈ ਜੀ, ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰਕੇ ਲੈ ਸਕਦੇ ਹੋ ਜੀ। ਇੱਕ ਬਾਥਰੂਮ ਘਰ ਦੇ ਅੰਦਰ ਅਟੈਚ ਬਣਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ। ਸੋ ਪੱਕੀਆਂ ਪੌੜੀਆਂ ਨੇ ਜੀ, ਸਿੰਗਲ ਸਟੋਰੀ ਇਹ ਘਰ ਹੈ।
ਬਹੁਤ ਵਧੀਆ ਖੁੱਲ੍ਹੇ ਡੁੱਲੇ ਹਵਾਦਾਰ ਬੈੱਡਰੂਮ ਨੇ ਜੀ ਘਰ ਦੇ ਵਿੱਚ, ਵਧੀਆ ਸਟੋਰ ਰੂਮ ਬਣਿਆ ਹੋਇਆ ਜੀ ਤੇ ਵਧੀਆ ਕਿਚਨ ਦਾ ਏਰੀਆ ਬਣਿਆ ਹੋਇਆ ਦੋਸਤੋ। ਸੋ ਰਜਿਸਟਰੀ ਵਾਲੀ ਕੋਠੀ ਹੈ ਜੀ ਇਹ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਕਿਚਨ ਦਾ ਏਰੀਆ ਤੁਸੀਂ ਦੇਖ ਸਕਦੇ ਹੋ ਜੀ, ਹਵਾਦਾਰ ਕਿਚਨ ਹੈ, ਕਿੰਨਾ ਖੁੱਲ੍ਹਾ ਡੁੱਲਾ ਬਣਾਇਆ ਹੋਇਆ ਜੀ। ਬਾਕੀ ਸੈਲਫਾਂ ਦੇ ਉੱਪਰ ਕਾਲਾ ਪੱਥਰ ਲਗਵਾ ਕੇ ਜੋ ਮਾਲਕਾਂ ਨੇ ਪੂਰੀ ਤਿਆਰੀ ਕਰਵਾਈ ਹੋਈ ਹੈ ਦੋਸਤੋ। ਸੋ ਘਰ ਦੇ ਵਿੱਚ ਬਿਜਲੀ ਦਾ ਕੰਮ ਪ੍ਰੋਪਰ ਹੈ ਜੀ, ਪਾਣੀ ਦੀ ਪਾਈਪਲਾਈਨ ਦਾ ਕੰਮ ਬਹੁਤ ਪ੍ਰੋਪਰ ਕਰਵਾਇਆ ਹੋਇਆ ਮਾਲਕਾਂ ਨੇ। ਪਾਣੀ ਵਾਲੀ ਮੋਟਰ ਲੱਗੀ ਹੋਈ ਹੈ ਜੀ ਘਰ ਦੇ ਵਿੱਚ। ਸੋ ਬਹੁਤ ਵਧੀਆ ਇਹ ਘਰ ਬਣਿਆ ਹੋਇਆ ਜੀ। ਤੁਸੀਂ ਮਾਲਕਾਂ ਦੇ ਨਾਲ ਜ਼ਰੂਰ ਗੱਲਬਾਤ ਕਰੋ ਘਰ ਨੂੰ ਖਰੀਦਣ ਦੇ ਲਈ। ਬਾਕੀ ਜੋ ਵੀ ਰੇਟ ਦੇ ਵਿੱਚ ਮੌਕੇ ਤੇ ਮਾਣ ਤਾਣ ਹੈ ਜੀ, ਮਾਲਕਾਂ ਵੱਲੋਂ ਕਰ ਦਿੱਤਾ ਜਾਵੇਗਾ। ਸੋ ਦੋਸਤੋ, ਆਪਣੇ ਚੈਨਲ ਦੇ ਉੱਪਰ ਐਡ ਦਾ ਕੰਮ ਬਿਲਕੁਲ ਫ੍ਰੀ ਦੇ ਵਿੱਚ ਕੀਤਾ ਜਾਂਦਾ ਹੈ ਜੀ। ਅਗਰ ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡਾ WhatsApp number screen ਤੇ ਫਰੰਟ ਸਾਈਡ ਦੇ ਉੱਪਰ ਚੱਲ ਰਿਹਾ ਜੀ। ਤੁਸੀਂ ਸਾਨੂੰ WhatsApp ਤੇ ਆਪਣੇ ਘਰ ਦੀ ਪੂਰੀ ਡਿਟੇਲ ਲਿਖ ਕੇ ਭੇਜੋ ਤੇ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ ਜੀ, ਆਪਾਂ ਬਿਲਕੁਲ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦਾਂਗੇ। ਸੋ ਦੋਸਤੋ, ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤਾਂ ਜੋ ਨਵੀਂ ਤੋਂ ਨਵੀਂ ਜੋ ਘਰ ਦੀ ਹਰ ਰੋਜ਼ ਵੀਡੀਓ ਆਉਂਦੀ ਹੈ ਜੀ, ਉਹਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਆਪਣੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜਰੂਰ ਕਰਿਆ ਕਰੋ ਤਾਂ ਜੋ ਕਿਸੇ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ ਜੀ। ਸੋ ਦੋਸਤੋ, ਵੀਡੀਓ ਦੇ ਵਿੱਚ ਤੁਸੀਂ ਪੂਰਾ ਘਰ ਦੇਖੋ ਜੀ, ਘਰ ਖਰੀਦਣ ਲਈ ਮਾਲਕਾਂ ਨਾਲ ਸਿੱਧੀ ਗੱਲਬਾਤ ਕਰੋ।
ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਘਰ ਲੈ ਕੇ ਹਾਜ਼ਰ ਹੋਏ ਹਾਂ ਜੀ। ਘਰ ਬਣਿਆ ਹੋਇਆ ਸ਼ੇਖ ਬਸਤੀ ਜਲੰਧਰ ਸ਼ਹਿਰ ਦੇ ਵਿੱਚ। ਸੋ ਦੋਸਤੋ, ਦੋ ਮਰਲੇ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ, ਛੋਟੀ ਫੈਮਿਲੀ ਦੀ ਰਿਹਾਇਸ਼ ਵਾਸਤੇ ਬਹੁਤ ਚੰਗਾ ਘਰ ਹੈ ਜੀ। ਪੂਰੇ ਘਰ ਦੇ ਵਿੱਚ ਰੰਗ ਰੋਗਣ ਦਾ ਕੰਮ ਬਹੁਤ ਵਧੀਆ ਜੀ। ਘਰ ਦੇ ਵਿੱਚ ਪੂਰਾ ਟਾਇਲ ਪੱਥਰ ਲੱਗਿਆ ਹੋਇਆ, ਖੁੱਲ੍ਹੇ ਡੁੱਲੇ ਦੋ ਬੈੱਡਰੂਮ ਨੇ ਜੀ, ਇੱਕ ਕਿਚਨ ਹੈ, ਇੱਕ ਅਟੈਚ ਬਾਥਰੂਮ ਹੈ ਜੀ। ਸਿੰਗਲ ਸਟੋਰੀ ਘਰ ਹੈ ਦੋਸਤੋ। ਘਰ ਦੇ ਉੱਪਰ ਪੱਕੀ ਛੱਤ ਪਈ ਹੋਈ ਆ। ਕਿਚਨ ਤੁਸੀਂ ਦੇਖ ਸਕਦੇ ਹੋ, ਪੱਕਾ ਹੋਇਆ ਕੰਮ ਕਿਚਨ ਦੇ ਵਿੱਚ, ਹਵਾਦਾਰ ਕਿਚਨ ਹੈ ਜੀ। ਸੋ ਬਹੁਤ ਵਧੀਆ ਮਾਲਕਾਂ ਨੇ ਜੋ ਕੰਮ ਕਰਵਾਇਆ ਹੋਇਆ। ਬਿਜਲੀ ਦੇ ਪਾਣੀ ਦਾ ਪ੍ਰਬੰਧ ਘਰ ਦੇ ਵਿੱਚ ਪੂਰਾ ਜੀ। ਦੋ ਮਰਲੇ ਜਗ੍ਹਾ ਦੋਸਤੋ, ਸਤਾਰਾਂ ਲੱਖ ਰੁਪਈਆ ਮਾਲਕਾਂ ਵੱਲੋਂ ਡਿਮਾਂਡ ਆ। ਮਾਲਕਾਂ ਦਾ ਕਹਿਣਾ ਕਿ ਮੌਕੇ ਤੇ ਘੱਟ ਵੱਧ ਰੇਟ ਹੋ ਜਾਊਗਾ। ਬਾਕੀ ਲਾਲ ਪੱਟੀ 'ਚ ਮੋਬਾਈਲ ਨੰਬਰ ਚੱਲ ਰਿਹਾ ਜੀ ਮਾਲਕਾਂ ਦਾ। ਤੁਸੀਂ ਮਾਲਕਾਂ ਨਾਲ ਸਿੱਧੀ ਗੱਲਬਾਤ ਕਰਕੇ ਘਰ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ ਤੇ ਘਰ ਨੂੰ ਖਰੀਦ ਸਕਦੇ ਹੋ ਜੀ। ਸੋ ਐਡ ਲਗਵਾਉਣ ਲਈ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਲਾਈਕ ਸ਼ੇਅਰ ਕਰੋ ਤਾਂ ਕਿ ਕਿਸੇ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਜੀ। ਤਾਂ ਮਿਲਦੇ ਹਾਂ ਦੋਸਤੋ ਆਪਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।